ਕਹਿੰਦੀ ਜਾਮਣਾ ਖਾਣੀਆਂ ਨੇ। ਜਿਹੜੇ ਜਿਹੜੇ ਇਹਦੇ ਕਰੈਕਟਰ ਨੂੰ ਨੂੰ ਪਿਆਰ ਕਰਦੇ ਆ ਇਹਦੇ ਕਰੈਕਟਰ ਨੂੰ ਉਹ ਸਾਰੇ ਇਹਨਾਂ ਦੇ ਅਹ,
ਹੁਣ ਜਾਮਣਾ ਲਿਆਓ
ਜਾਮਣਾ ਖਾ
ਜਾਮਣਾ ਦੇ ਕੇ ਆਓ ਚੀਮੇ ਮੰਡੀ ਦੇ ਵਿੱਚ ਜਾਮਣਾ ਦੀ ਢੇਰੀ ਲਾ ਦਿਓ। ਜਿਹੜੇ ਜਿਹੜੇ ਇਹਦੇ ਕਰੈਕਟਰ ਟਰਾਲੀ ਟਰਾਲੀ ਲਾ ਦਿਓ ਇਹਦੇ ਖਾਤਰ ਜਾਮਣਾ ਦੀ ਖਾ ਖਾ ਕੇ।
ਕਿੰਨੇ ਇੱਕ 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 ਲਿਫਾਫਾ
ਟਰਾਲੀ ਜਾਮਣਾ ਦੀ ਹੋ ਜੂਗੀ।
ਖਾ ਖਾ ਕੇ ਜਿਹੜੇ ਜੀਭ ਪਕਾ ਲੇ।
ਮੂੰਹ ਵੀ ਬਹੁਤ ਛੇਤੀ ਪੱਕਦਾ ਜਾਮਣਾ ਨਾਲ ਮੂੰਹ ਪੱਕ ਜਾਂਦਾ
ਹਾਂ
ਜਾਮਣ ਜਾਮਣੀ ਹੋ ਜਾਏਗੀ।
ਜਾਮਣਾ ਜਾਮਣਾ।
ਹੂੰ
ਪੱਕੀਆਂ ਪੱਕੀਆਂ ਹੀ ਪੱਕੀਆਂ ਜਾਮਣਾ।
ਗਰਮੀ ਬਹੁਤ ਹੈ
ਇੱਕ ਉਹ ਵੀ ਬਹੁਤ ਸਵਾਦ ਲੱਗਦੇ ਨੇ ਜਾਮਣਾ ਜਦੋਂ
ਜਮੋਲੇ ਜਮੋਲੇ ਬਹੁਤ ਪਸੰਦ ਕਰਦੇ ਆ।
ਜਮੋਏ ਜਮੋਏ
ਜਮੋਏ
ਜਮੋਏ ਥੋੜ੍ਹਾ ਹੁੰਦੇ ਜਮੋਲੇ ਹੁੰਦੇ ਨੇ।
ਜਮੋ ਜਮੋਲ
ਜਮੋਲੇ ਹੁੰਦੇ ਨੇ।
ਜਮੋਏ ਕਹਿੰਦੀ।
ਉਹ
ਉਹ ਜਾਮਣ ਦੇ ਘਰ ਜਾਮਣ ਦਾ ਭਾਈ ਹੁੰਦਾ ਕਿ ਜਾਮਣ ਦੇ ਘਰ
ਜਾਮਣ ਦਾ ਘਰ ਵਾਲਾ ਕਹਿੰਦੀ ਸੀ
ਜਾਮਣ ਦਾ ਬॉयਫ੍ਰੈਂਡ ਹੁੰਦਾ ਜਮੋਲਾ।
ਹਾਂ ਉਹੀ ਕਹਿੰਦੇ ਵੀ ਜਾਮਣ ਦਾ ਭਾਈ ਹੁੰਦਾ ਕਿ ਜਾਮਣ ਦੇ ਘਰ ਵਾਲਾ।
ਆ ਕੀ ਕਰ ਰਹੇ ਹੋ ਫਿਰ ਚੱਕਿਆ ਕਿਉਂ ਤੀ ਯਾਰ ਵੀ ਮੈਂ ਸੀਨ ਚ ਮੋਬਾਈਲ ਚੱਕ ਕੇ ਜੇਬ ਚ ਪਾਈ ਜਾਂਦਾ।
ਕੀ ਹੋ ਗਿਆ? ਤਾਂ ਉਧਰ ਕੱਟ ਲੱਗ ਜੂਗਾ ਹੈਗਾ ਕੱਟ।
ਹੋਰ ਫਿਰ ਪਰਸੋਂ ਕੀ ਬਣਦਾ?
ਬਣਦਾ ਕੀ ਹੈ ਬਸ ਸ਼ੂਟ ਕਰੀ ਜਾਂਦੇ ਸ਼ੂਟ।
ਉੱਥੇ ਕਿਤੇ ਬਿਨਾਂ ਦੀ ਬੰਦੇ ਦੇ ਪਿਆ
ਕਿਹੜਾ ਐਪੀਸੋਡ ਹੈ ਇਹ?
ਐਪੀਸੋਡ ਡੀਪੀ ਮਾਸਟਰ ਮੁਖਤਿਆਰ ਅੜੀ ਲਾ
ਕਿੰਨਵਾਂ
ਹੈਗਾ ਇੱਥੇ ਇਹਨਾਂ ਲਵੇ ਹੈਗਾ ਕੱਟ ਹੈਗਾ ਇਹਨਾਂ ਲਵੇ
ਇਹਨੂੰ ਦੇਖਣਾ ਪਊ ਖੜ ਜਾ ਗਰਮੀ ਜ਼ਿਆਦਾ ਦੇਖਣੀ।
ਕਿੰਨੇ ਬਣਾਉਂਗੇ
ਠੀਕ ਹੈਗਾ ਅੰਕਲ ਉਂਗਲ ਠੀਕ ਨਹੀਂ
ਕਿੰਨੇ ਬਣਾਉਂਗੇ
ਬਣਾਵਾਂਗੇ ਦੋ ਤਿੰਨ ਸੌ।
ਤਿੰਨ ਸੌ ਕਿ ਦੋ ਸੌ
ਘੱਟੋ ਪੰਜ ਸੱਤ ਸੌ ਤੋਂ ਲੈ ਕੇ ਜਾਵਾਂਗੇ ਹਜ਼ਾਰ ਹਜ਼ਾਰ ਤੇ
ਪੂਰੇ ਕੁੱਟ ਦੇ ਦਾ ਕੱਢਣਾ
ਠੀਕ ਠੀਕ ਹੈ ਇਹ ਤਾਂ ਪੁੱਛਣਾ ਮੈਂ
ਜਾ ਕੇ ਐਂਡ ਕਰਦਾ।
ਮੈਂ ਤਾਂ ਇਹ ਕਹਿਣਾ ਵੀ ਇੱਥੇ ਤੁਹਾਡੇ ਕੱਪੜੇ ਕੁੱਪੜੇ ਅੱਖਾਂ ਉੱਖਾਂ ਜਿਹੀਆਂ ਸੁੱਜੀਆਂ
ਕਿੰਨੇ ਬਣਾਉਂਗੇ ਤੁਸੀਂ ਡੀਪੀ ਮਾਸਟਰ
ਹੂੰ
ਹੋਈਆਂ
ਹਾਂ ਉਹ ਕਰਦੇ ਆ ਉਹ ਕਰਦੇ ਆ ਬਾਪ
ਡੀਪੀ ਮਾਸਟਰ ਦੇ ਕਿੰਨੇ ਬਣਾਉਂਗੇ?
ਜਿੰਨੇ ਤੇ ਵਿਊ ਹੋ ਜਾਂਦੇ ਨੇ
ਉਹ ਕਿੱਥੋਂ ਤਵਾ ਤੋਂ ਬਾਜਾ ਲਿਆ ਯਾਰ ਕਾਲਸ ਲਾਈ
ਨਾ ਨਾ ਐਪੀਸੋਡ ਕਹਿ ਰਿਹਾ ਮੈਂ
ਹਾਂ ਜਿੰਨੇ ਤੇ ਵਿਊ ਹੋ ਜਾਂਦੇ ਨੇ ਉਹਨੇ ਐਪੀਸੋਡ ਬਣਾ ਦਾਂਗੇ।
ਜਾਂ ਲਈ ਮੜਾ ਆਜੋ ਤੁਹਾਨੂੰ ਹੁਣ ਮੇਕਅਪ ਸਿਖਾਵਾਂ ਦਿਖਾਵਾਂਗੇ ਤੁਹਾਨੂੰ।
ਸੁੱਕਾ ਹੀ ਬਹਿ ਅੰਦਰ ਹੈ ਨਾ ਬਈ
ਹੈ ਦੱਸ ਡੀਪੀ ਮਾਸਟਰ ਦੇ ਕਿੰਨੇ ਬਣਾਉਂਗੇ?
ਕੀ
ਕਿੱਥੇ ਕਿੱਥੇ ਐਂਡ ਕਰੋਗੇ?
ਕੋਈ ਐਂਡ ਹੀ ਨਹੀਂ ਇਹ ਜਿਵੇਂ ਉਹਦਾ ਗਲੈਕਸੀਆਂ ਦਾ ਕੋਈ ਅੰਤ ਨਹੀਂ ਸਾਡੇ ਡੀਪੀ ਮਾਸਟਰ ਦਾ ਕੋਈ ਅੰਤ ਨਹੀਂ।
ਠੀਕ ਹੈ ਠੀਕ ਹੈ ਦਸ ਜਿਵੇਂ ਦਸ ਦੀ ਪਾਵਰ ਇੰਨੀਆਂ ਨੇ।
ਗਲੈਕਸੀ
ਜਿੰਨੇ ਦੁਨੀਆ ਦੇ ਤਾਰੇ ਉਹਨੇ ਡੀਵੀ ਮਾਸਟਰ ਦੇ ਸ਼ੋਅ।
ਠੀਕ ਹੈ।
ਲਿਆਈ ਮੜਾ ਜਿਹਾ ਛੇਤੀ ਕਰੋ ਯਾਰ।
ਐਪੀਸੋਡ ਹਾਂ ਹਾਂਜੀ ਵੀਰੇ ਹਾਂ
ਐਪੀਸੋਡ ਉਹ ਇੱਕੋ ਗੱਲ ਹੋ ਗਈ।
ਆਪਾਂ ਹੁਣ ਐ ਕਰਦੇ ਆ ਜੱਸ।
ਠੀਕ ਹੈ
ਮੈਂ ਵੀ ਸੱਤਵੀਂ ਫੇਲ ਆ ਬਈ ਜੀ ਖਾਨ ਵਾਂਗੂ।
ਠੀਕ ਹੈ।
ਜੇ ਸੁਣ ਲੈ ਕੋਈ।
ਠੀਕ ਹੈ ਜੀ। ਆਓ ਦੇਖ ਲੈ ਬੰਗੇ ਆ ਹਾ ਆ ਆ ਵਾਹੋ ਬਸ।
ਲਿਆ ਜਾ ਨਾ ਅੱਖਾਂ ਬੰਦ ਰੱਖੋ
ਰਗੜ ਤਾਂ ਵੀ ਇਹ ਦੁੱਧ 'ਚ ਬੱਤੀ ਪਾਤੀ ਹੈ ਗੁਰੂ।
ਹੂੰ ਲਿਆ ਤਾਂ ਕੋਕ।
ਤੇ ਉਹ ਪਾਤਾ ਦਾਗ ਉਹਦੇ ਕੁੜਤੇ ਤੇ।
ਉਹਨੂੰ ਕਹਿੰਦੇ ਨੇ ਲੀਲ ਪੈਣਾ।
ਇਹਦੇ ਕੁੜਤੇ ਤੇ ਹੁਣ ਤਾਂ
ਠੀਕ ਹੈ
ਦੇਖਾਂ
ਮਸਾ ਤੋੜੀਆਂ ਨੇ ਤੋੜ ਲਓ ਤਾਂ
ਹੁੰਦਾ ਤਾਂ ਮੇਰਾ ਦੀ
ਦੇਖਾਂ ਲੱਗ ਰਿਹਾ ਓਏ ਚੰਗੀ ਵੀ ਸ਼ਤਰੌਲ ਜੀ ਕਰੀ ਹੋਈ ਹੈ। ਵਧੀਆ ਜੀ ਲੱਗ ਰਿਹਾ ਤੂੰ। ਆਓ ਪਰਲੇ ਦੀ ਵੀ ਹੋਊਗੀ।
ਹਾਂ ਇਹ ਵੀ ਹੋਊਗਾ
ਠੀਕ ਆ, ਬਸ ਉਹ ਉੱਥੇ ਬੈਠਾ ਮੈਂ ਕਰ ਦੂੰ ਐ ਕਰ ਦੂੰ ਐ।
ਅੱਖਾਂ ਕਾਲਸ ਟਿੱਕੀ
ਖਾ ਲੈ ਖੁੰਬ
ਬਦਮਾਸ਼ੀ ਫੋਨ ਤੇ ਹੀ ਹੁੰਦੀ ਹੁੰਦੀ ਆ।
ਠੀਕ ਹੈ।
ਰੀਅਲ 'ਚ ਤਾਂ ਕੋਈ ਬਦਮਾਸ਼ ਨਹੀਂ ਹੁੰਦਾ।
ਖਾ ਲੈ ਖੁੰਬੜ ਚ।
ਹੂੰ। ਜਦੋਂ ਬਗਾਨੇ ਪੁੱਤ ਉਹਨੇ ਚੜ ਕੇ ਅਗਲਾ ਬਾਅਦ ਦਿਨ ਰਾਹ ਨਹੀਂ ਰਹਿੰਦਾ।
ਇਹਨੇ ਕਟਵਾਇਆ ਹਨਾ ਤੁਹਾਨੂੰ ਇਹਨੇ ਆਹ ਕਟਵਾ ਤਿੰਨੇ ਕਟਵਾਏ ਨੇ ਵਿਚਾਰੇ।
ਬਈ ਇੰਨਾ ਕਟਾਣਾ ਨਹੀਂ ਮੈਂ ਇਹਨੂੰ ਕਿਹਾ ਮੈਨੂੰ ਲੈ ਚੱਲ ਪਰ ਮੈਂ ਨਾਨੀ ਨਹੀਂ ਭੇਜਦੀ ਹੈਗੀ ਮੇਰਾ ਵੀ ਜੀ ਨੀ ਲੱਗਦਾ ਰੇ ਘਰੇ ਜਾਣਾ ਆਪਦੇ।
ਹਾਂ ਉਹਦਾ ਰਗੜਾ ਤੇ ਆਹ ਛੱਡੇ ਨਹੀਂ ਲੈ ਜਾਣ ਜੋਗੇ।
ਅੱਛਾ ਜੀ ਲਿਆ
ਮਰੂਤੀ ਛੱਡੇ ਦਾ ਰੇੜਿਆ ਤੇ ਪਾ ਕੇ ਲੈ ਕੇ ਜਾਣ ਵਾਲੇ ਨੇ।
ਹਾਂ ਇਹ ਬਾਹਰ।
ਠੀਕ ਹੈ। ਤੂੰ ਵੀ ਦੀ ਨਾਲ ਉਦਣ ਆ ਤੀਗਾ ਤੇਰੇ ਵੀ ਕੱਪੜੇ ਪਾੜਨਗੇ ਅੱਜ ਤਾਂ ਨਹੀਂ ਆਇਆ ਤੂੰ ਨਾਲ
ਉਹਦੇ ਮੈਂ ਦੀ ਮੈਂ ਤਾਂ ਮੰਜੇ ਤੇ ਸੌਂ ਨਾ ਆਪਾਂ ਨਹੀਂ ਆਉਂਦੇ ਮੈਂ ਤਾਂ ਕੱਪੜੇ ਲੀਰੋ ਲੀਰ ਕਰ
ਕਹਿੰਦੇ ਕਿ ਮੈਂ ਚੰਡੀਗੜ੍ਹ ਵਾਲਾ ਪ੍ਰਾਹੁਣਾ ਬਣਿਆ ਪਿਆ।
ਕਹਣ
ਮੈਂ ਤਾਂ ਸੌਂ ਗਿਆ ਦੀ ਆ ਕਿਰੇ
ਬਾਲਾ ਕੁੱਟਿਆ ਸੀ ਚੱਪਲਾਂ ਨਾਲ।
ਆ ਇਹਨੇ ਮਾ- ਆ ਇਹਦੇ ਨਾਲ ਪਤਾ ਨਹੀਂ ਮੇਰਾ ਕੀ ਵੈਰ ਹੈ।
ਸਾਰੇ ਕੰਡੇ ਤੇਰੇ ਬੀਜੇ ਹੋਏ ਨੇ ਕੰਜਰਾ ਪੁੱਠੀਆਂ ਕਿਤੇ ਤੁਸੀਂ ਸਿਖਾਉਣੇ ਹੋ ਇਹਨੂੰ।
ਮੇਰੇ ਲੈ
ਐਨੇ ਜੋਗਾ ਹੈ ਨਹੀਂ ਇਹ ਤੁਹਾਡੇ ਮਗਰ ਲੱਗ ਜਾਂਦਾ ਭੋਲਾ ਪੰਛੀ।
ਪਾਸੀ
ਪਾਸੀ ਪਾਸੀ ਕੀ ਹੈ?
ਪੰਛੀ ਪੰਛੀ ਡੇਢ ਕਾ ਮੂੰਹ ਚ ਬੋਲਿਆ ਨਹੀਂ ਗਿਆ।
ਭੁੱਗੀ ਕੌਂ ਮਾਵਾ
ਕੀ ਹੈ? ਖੜਕ ਕੱਢ ਕੇ ਬੋਲ ਕੇ ਦਿਖਾ ਕੀ?
ਪੰਛੀ ਪੰਛੀ
ਪੰਛੀ ਮੁਰਦਾ ਪੰਛੀ।
ਕੁੜਤਾ ਪੰਛੀ
ਕੀ? ਕਿਹੜਾ ਜਰ ਦਲਾਉਣਾ
ਪੰਛੀ
ਜੀਵ ਜੀਵ ਹਲਕ ਲਾਉਂਦੀ ਇਹਨਾਂ ਦੀ।
ਹੈ ਪੰਛੀ
ਪੰਛੀ
ਮੋਟੀ ਜੀ ਮੈਂ ਤੱਕ ਬੋਲਿਆ ਨਹੀਂ
ਐਂ ਕਰ ਜੀ ਫੜ ਕੇ।
ਬਰਡ
ਐਂ ਕਹਿ ਵੀ ਤੱਤਾ ਤੱਤਾ ਗੁੜ ਖਾਉ
ਰੰਦਲ ਵਾਲਾ ਥੋੜਾ ਜਿਹਾ ਤੱਤਾ ਤੱਤਾ ਗੁੜ ਖਾਵਾਂ ਤੱਤਾ ਤੱਤਾ ਗੁੜ ਖਾਵਾਂ।
ਬੋਲਿਆ ਹੀ ਨਹੀਂ ਜਾਂਦਾ
ਇੱਥੇ ਤੇ ਮੂੰਹ ਤੇ ਲਾ
ਕਹੀਂ
ਐ ਕਹਿ
ਦੇ ਥੋੜਾ ਜਿਹਾ
ਕਹੀਂ
ਤੱਤੇ ਤੱਤੇ ਗੁੜ ਖਾਵਾ।
ਮੂੰਹ ਜ਼ਿਆਦਾ ਖਾਲੀ ਆ ਤੂੰ
ਤੂੰ ਕਹੀਂ।
ਕਿਵੇਂ?
ਤੱਤਾ ਤੱਤਾ ਗੁੜ ਖਾਵਾਂ
ਆਹ ਗੱਲਾਂ ਗੁੱਲਾਂ ਤੇ ਲਾ ਦੇ ਤੇ ਇੱਧਰਲੀ ਸਾਈਡ ਦੀ
ਛੱਡ ਤਾਂ ਦਿੱਤੀ।
ਹਾਂ।
ਰੰਦਾ ਲਵਾ ਲਾ ਥੋੜਾ ਜਿਹਾ ਜੀ ਤੇ
ਤੂੰ ਤੂੰ ਕਹੀਂ ਬਾਲਾ ਤੂੰ ਕਹਿ।
ਕੀ
ਥ- ਬਾਹਰ
ਤੱਤਾ ਤੱਤਾ ਗੁੜ ਖਾਉ
ਆਹ ਫੜੀ ਨਹੀਂ ਜੀਭ ਤਾਂ ਫੜੀ ਨਹੀਂ
ਕੱਢ ਹਾਂ ਬਾਹਰ ਕੱਢ। ਰਿੱਡੂ ਤੂੰ ਕਹੀਂ।
ਤੱਤਾ ਗੁੜ ਖਾਵਾਂ
ਜੀਭ ਬਾਹਰ ਕੱਢ ਪਹਿਲਾਂ।
ਕਿਉਂ ਕੱਢਾਂ
ਕੱਢ ਤਾਂ ਸਹੀ।
ਤੱਤਾ ਗੁੜ ਖਾਵਾਂ
ਹੁਣ ਇਹਨੂੰ ਫੜ ਐ ਕਹਿ ਤੱਤਾ ਤੱਤਾ ਗੁੜ ਖਾਵਾਂ।
ਤਾਤਾ ਤਾਤਾ ਗੁੜ ਖਾਵਾਂ।
ਆ ਦਿਖਾ ਨਾ ਯਾਰ ਭੈਣ
ਲੈ
ਜੀਭ ਕੱਢ ਕੇ
ਚ ਸਾਡੇ ਮੇਕਅਪ ਦਿਖਾ ਇੱਧਰਲਾ ਦਿਖਾ ਦੇ।
ਇਹਦਾ ਦਿਖਾਤਾ। ਆ ਦੇ।
ਗੁਰੂ ਦਾ।
ਖੱਲ ਤਾਂ ਵੱਡਾ ਵੈਲੀ
ਕੱਚੀਆਂ ਲੜਦੀਆਂ ਨੇ ਕੱਚੀਆਂ ਲੜਦੀਆਂ ਨੇ
ਉਹ ਇੱਥੇ ਜੀ ਵੀ ਲਾ ਦੋ ਯਾਰ ਇੱਕ।
ਵੱਡਾ ਵੈਲੀ ਖੱਲ ਤਾਂ ਉਰੇ ਦਾ ਟਿੱਕਾ ਹੁੰਦਾ
ਆਹ ਅੱਖ ਦੇ ਉੱਪਰ ਜੀ।
ਆ ਤੌਲਾ ਆ ਰਿਹਾ ਤੇਰੇ ਉਰੇ ਵੀ ਓਏ।
ਇੱਥੇ ਲਾ ਉਰੇ।
ਆ ਤੌਲਾ ਆ ਰਿਹਾ ਉਰੇ।
ਕੋਈ ਨਾ ਇਹ ਤਾਂ ਹੁਣ ਵੀ ਹੁਣ ਉਮਰ ਹੈ। ਇੱਥੇ ਲਾ ਦੇ।
ਆ ਵੀ ਖੱਲ ਦਾ ਤੈਨੂੰ ਕਹਿਣ ਜੋਗਾ ਇਹ ਗੱਗੀ ਐ ਕਰਦਾ ਐ ਕਰਦਾ ਪਿਆਰਾ ਕੜਿਆ।
ਹੂੰ
ਉੱਪਰ ਚੱਕ
ਪਏ ਵੱਡੇ ਵੈਲੀ ਬਸ ਐਡੀ ਗਦੀ ਬਦਮਾਸ਼ੀ।
ਬਦਮਾਸ਼ ਆ ਬਦਮਾਸ਼। ਹਮ, ਬੈਲੀ ਆ ਸੀ ਪੂਰੇ ਟੌਪ ਤੇ ਜਨਾਨੀ ਦੇ
ਰਗੜ ਤਾਂ ਦਿੱਤੇ।
ਬੱਲੀ ਦਾ ਦੇਲਾ ਕੱਲੇ
ਹੱਥ ਨਹੀਂ ਚੱਕਦੇ ਸੀ।
ਕੌਣ ਆ?
ਔਰਤ ਦੇ
ਨਾਨੀ ਨੇ ਭੰਨ ਦੇ
ਉਹ ਜਨਾਨੀ ਤੁਹਾਡੇ ਤੇ ਤਾਂ ਚੱਕ ਗਈ ਨਾ।
ਔਰ
ਚਲੋ ਜਨਾਨੀ ਦੇ ਹੱਥ ਨਹੀਂ ਚੱਕਦੇ। ਸੋਹਣਾ ਹੈ ਆ ਸਾਡਾ ਮੇਕਅਪ ਆਰਟਿਸਟ
ਕਿੱਥੇ ਦਿਖੂ
ਮੱਕੜੀ
ਜਸ ਮੇਕਅਪ ਆਰਟਿਸਟ
ਉਹ ਉਹਦਾ ਪਹਿਲਾਂ ਪੱਟ ਤੇ ਇਹਦਾ ਰੱਖਿਆ ਹੋਇਆ ਪਾਲੀ ਹੋਈ ਆ ਉਹ ਦੇਖਦੀ ਇਹਨਾਂ ਨੇ ਮਕੜੀ ਪਾਲੀ
ਪੇਂਟਰ
ਥੋੜਾ ਡਾਰਕ ਕਰ।
ਹਾਂ ਚਮਨ ਪਾਉ
ਹਾਂ ਕਰ ਦੇ ਚਾਰੇ ਪਾਸੇ ਫੈਲਾ ਦੇ ਬਸ। ਕੱਪੜੇ ਕੁੱਪੜਿਆਂ ਦੇ ਵੀ ਤਾਂ ਲਾ ਕੱਲੀ ਇੱਕ ਕਸੰਨੇ ਲਾਏ ਨੇ ਇਹਨਾਂ ਦੇ। ਆਏ ਰਾਣਾ ਜਿਆਦੇ ਕੁੱਟਿਆ।
ਰਾਣੇ ਦੀ ਲੀਲ ਜ਼ਿਆਦਾ ਨਹੀਂ ਬਈ ਇੱਧਰ ਜਾ।
ਆ ਵੀ ਕਰ ਲਾ ਮਾੜਾ ਮੋਟਾ ਟੇਢਾ
ਕਰਾਂਗੇ
ਲੈ ਬਈ। ਲੈ ਰਮੇਸ਼ ਤੂੰ ਉਹ ਕਰ ਥੋੜਾ ਜਿਹਾ।
ਦਿੱਤਾ ਅਫਸੋਸ ਚ।
ਪਰਨੇ ਪੁਰਨੇ ਦੇ।
ਕਰ ਦੋ।
ਟੇਢੇ ਮੇਢੇ ਜਿਹੇ ਕਰਦਾ
ਮੈਂ ਤਾਂ ਕਰਤਾ
ਬਸ ਇਹਨੇ ਵੀ ਕਰ ਲਿਆ।
ਇਹ ਭਾਈ ਜਾਮਣ ਵੀ ਜਾਮਣ ਮਰੀ ਹੋਊ ਅੰਦਰ ਮੈਂ
ਜਿਆਦੇ ਨਾ ਉਹ ਕਰ। ਲੜ ਖੋਲ ਗਿਆ। ਸਿੰਮੂ ਆਹ ਸੈੱਟ ਕਰ ਇਹਨੇ ਤਾਂ ਖੋਲ ਹੀ ਲਿਆ।
ਕੀ ਕਰ ਲਿਆ ਤੈਂ ਉਹ
ਮੈਂ ਤਾਂ ਕੁਝ ਨਹੀਂ ਕਿਹਾ ਤੈਨੂੰ ਉਹ ਤੇਰਾ ਨੇ ਹੋ ਜੇ ਤੁਸੀਂ
ਉਹ ਖੜ ਜਾ ਆ ਕੀ ਕਰ ਲੈਨੇ ਅੱਛਾ ਖੋਲ ਕੇ
ਜਾਏ ਪਏ ਨੇ ਵਿਚਾਰਿਆਂ ਦੇ
ਉਹ ਹੀ ਕਰ ਲਿਆ
ਦੂਜੇ ਲੋਟ ਕਰੀ ਨੇ ਗੱਲ ਤਾਂ ਸੁਣ ਹੈਂ। ਪਹਿਲਾਂ ਇਹ ਵੀ ਹੁੰਦਾ ਹੁੰਦਾ ਸੀ ਪਹਿਲਾਂ ਜਦੋਂ ਸੜਕਾਂ ਸੁੜਕਾਂ ਜਿਵੇਂ ਜਾਮਣ ਖਾਂਦੇ ਖਾਂਦੇ ਸੜਕ ਜੀ ਅੰਦਰ ਲੰਘ ਜਾਂਦੀ ਉਹ ਟੈਨਸ਼ਨ ਪਈ ਜਾਂਦੀ ਵੀ ਫਿਰ ਅੰਦਰੋਂ ਜਾਮਣ ਉੱਗੂਗੀ
ਮਿੱਟੀ ਲਾਤੀ ਪੈਰ
ਲੈ
ਹੁੰਦੀ ਹੁੰਦੀ ਸੀ।
ਹੂੰ
ਨਾ ਉਹ ਉਹ ਨਿਆਣੇ ਹੁੰਦੇ ਨੇ ਕੀ ਪਤਾ ਸੀ ਯਾਰ
ਮੇਰੀ ਕੁੜੀਆਂ ਨੂੰ ਵੀ ਕਹਿੰਦੇ ਜੇ ਮੈਂ ਕਹਿੰਦੇ ਬੀਜ ਨਾ ਅੰਦਰ ਨਾ ਗਾਇਓ ਉਹ ਖਾਰੀਆਂ ਤੇ ਉਹ ਨਹੀਂ ਹੁੰਦੇ ਯਾਰ ਉਹ ਰੈੱਡ ਜਿਹਾ ਹੁੰਦਾ ਵਿੱਚੋਂ ਤਰਬੂਜ ਤਰਬੂਜ ਹੁੰਦਾ ਨਾ।
ਮੈਂ ਨੂੰ ਲਾ ਰੱਖਾਂ ਕਮੈਂਟ ਹਾਂ
ਹਾਂ ਹਾਂ
ਹਾਂ
ਤੇ ਮੈਂ ਕਿਹਾ ਮੈਂ ਨੋ- ਮੇਰੀ ਕੁੜੀ ਦਾ ਨਾਂ ਨੂਰਾ ਮੈਂ ਨੂਰ ਤਰਬੂਜ ਨਾ ਆਹ ਬੀਜ ਨਾ ਅੰਦਰ ਨਾ ਗਾਲੀ ਕਹਿੰਦੀ ਮੰਮੀ ਫਿਰ ਤਰਬੂਜ ਲੱਗੇ ਹੋਣਗੇ ਮੈਂ ਹਾਂ ਪੁੱਤ ਤੇਰੇ ਅੰਦਰ ਤਰਬੂਜ ਹਰੇ ਹੋ ਜਾਣਗੇ।
ਜਾ ਫੜ
ਕੀ ਆ ਵੀਰਾ
ਬੀਜ ਬੀਜ ਕੀ ਹੈ?
ਬੀਜ ਬੀਜ ਕੀ
ਬੀਜ।
ਜਦੋਂ ਅਸੀਂ ਸਾਰੇ ਅੰਦਰ ਵੜ ਗਏ
ਹੁੰਦਾ
ਬੀ।
ਚਲ।
ਬੀਜ।
ਕੈਮਰਾ ਸ਼ੇਕ।